ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਲਓ ਬਈ, ਪਹਿਲਾਂ ਤਾਂ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਘਰ ਵੱਲੋਂ ਮੰਮੀ ਹੁਣਾਂ ਵੱਲੋਂ ਸ਼ੁਰੂਆਤ ਹੋਈ ਆ ਨਾਨਕਿਆਂ ਦੀ। ਤੇ ਮੰਮੀ ਹੁਣਾਂ ਦਾ ਸੰਡੇ ਨੂੰ ਸ਼ਨੀਵਾਰ ਪਲਾਨ ਬਣਿਆ ਤੇ ਸੰਡੇ ਨੂੰ ਪਿਛਲੇ ਹਫਤੇ ਦੀ ਗੱਲ ਆ, ਮੰਮੀ ਕਹਿੰਦੇ ਮੈਂ ਰੱਖੜੀ ਬੰਨਣ ਜਾਣਾ ਆ। ਤੇ ਫਿਰ ਮੈਨੂੰ ਲੱਗਾ ਕਿ ਯਾਰ ਜ਼ਰੂਰੀ ਆ, ਹਨਾ, ਭੈਣ ਭਰਾ ਜਿੱਦਾਂ ਮਰਜ਼ੀ ਹੈ ਨਾ। ਤੇ ਕਹਿੰਦੇ ਹੁੰਦੇ ਆ ਦਿਨ ਵਿਹਾਰ ਤੇ ਯਾਦ ਆਉਂਦੇ ਆ ਜੱਗ ਜਿਉਂਦਿਆਂ ਦੇ ਮੇਲੇ, ਤੇ ਜ਼ਰੂਰੀ ਵੀ ਆ, ਹਨਾ। ਜਿੱਦਾਂ ਦਾ ਸਿਸਟਮ ਚੱਲਦਾ ਆ, ਰੀਤ ਰਿਵਾਜ ਜਿੱਦਾਂ ਦੇ ਚੱਲਦੇ, ਉਹਨੂੰ ਕਾਇਮ ਰੱਖਣਾ ਚਾਹੀਦਾ ਹੈ, ਜੋ ਆਪਣਾ ਕਲਚਰ ਆ। ਤੇ ਮੰਮੀ ਹੁਣਾਂ ਨੇ ਪਲਾਨ ਬਣਾਇਆ ਤੇ ਮੰਮੀ ਹੁਣੀ ਆ ਗਏ ਨਾਨਕਿਆਂ ਦੇ। ਤੇ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ ਨਾ ਕਿੱਦਾਂ ਸਾਰੇ ਖੁਸ਼ ਆ, ਹਨਾ। ਪਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਇੱਦਾਂ ਹੀ ਖੁਸ਼ੀਆਂ ਬਰਕਤਾਂ ਰੱਖੇ। ਤੇ ਮੈਂ ਨਹੀਂ ਉਸ ਦਿਨ ਗਿਆ ਸੀਗਾ, ਤੇ ਜਪਨੂਰ, ਮੰਮੀ, ਮੰਨਾ ਤੇ ਬਾਣੀ, ਬਾਕੀ ਸਾਰੇ ਘਰ ਦੇ ਜੀ ਗਏ ਆ। ਤੇ ਇੱਧਰੋਂ ਇੱਕ ਦਿਨ ਪਹਿਲਾਂ ਫੋਨ ਕਰ ਦਿੱਤਾ ਸੀਗਾ ਕਿ ਅਸੀਂ ਆ ਰਹੇ ਹਾਂ, ਮਤਲਬ ਕਿ ਮੰਮੀ ਹੁਣੀ ਆ ਰਹੇ ਆ, ਤੇ ਤੁਸੀਂ ਇੱਦਾਂ ਇੱਦਾਂ ਕਰਕੇ ਇਹਨਾਂ ਨੂੰ ਕਰ ਲਿਓ ਪਿਕ। ਤੇ ਬਹੁਤ ਵਧੀਆ ਮੰਮੀ ਹੁਣਾਂ ਨੂੰ ਵੀ ਮਤਲਬ ਕਿ ਵਧੀਆ ਲੱਗਾ। ਐਤਵਾਰ ਸਾਰੇ ਫ੍ਰੀ ਹੁੰਦੇ ਆ, ਹਨਾ। ਤੇ ਹਫ਼ਤੀਆਂ ਜਾਂ ਜਾਣੀ ਕਿ ਹਫ਼ਤਾ ਪਹਿਲਾਂ ਹੀ, ਵੀਹ ਦਿਨ ਦਸ ਦਿਨ ਪਹਿਲਾਂ ਮਤਲਬ ਸ਼ੁਰੂ ਹੋ ਜਾਂਦਾ ਦਿਨ ਵਿਹਾਰ ਇਹ, ਕਿਉਂਕਿ ਕਿਸੇ ਦੇ ਘਰੇ ਕੋਈ ਪ੍ਰੋਗਰਾਮ ਹੁੰਦਾ, ਫੰਕਸ਼ਨ ਹੁੰਦਾ ਆ, ਤਾਂ ਲੋਕੀ ਉਸ ਹਿਸਾਬ ਨਾਲ ਕਈ ਕਈਆਂ ਨੇ ਬਾਹਰ ਅੰਦਰ ਜਾਣਾ ਹੁੰਦਾ ਆ, ਜਾਂ ਕਈ ਵੈਸੇ ਮਤਲਬ ਕਿ ਐਡਵਾਂਸ ਹੀ ਸ਼ੁਰੂ ਹੋ ਜਾਂਦਾ ਆ ਜਾਣੀ ਕਿ ਰੱਖੜੀਆਂ ਦਾ ਕੰਮ। ਤੇ ਮੰਮੀ ਹੁਣਾਂ ਨੇ ਵੀ ਵਧੀਆ, ਚਲੋ ਸਹੀ ਆ, ਐਡਵਾਂਸ ਹੀ ਬੰਨ੍ਹ ਕੇ ਆ ਗਏ ਤੇ ਬੜਾ ਵਧੀਆ ਲੱਗਾ ਤੇ ਵਧੀਆ ਇੰਜੋਇਮੈਂਟ ਹੋ ਗਿਆ। ਮੰਮੀ ਹੁਣਾਂ ਨੇ ਆ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਵਿੱਚ। ਗੱਲ ਕਰਦੇ ਹਾਂ ਕਿ ਇਹ ਦਿਨ ਜੱਗ ਜਿਉਂਦਿਆਂ ਦੇ ਮੇਲੇ ਆ, ਹਨਾ, ਜਿਉਂਦਿਆਂ ਲਈ ਦਿਨ ਆ ਸਾਰੇ, ਹਨਾ। ਤੇ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਗਾ, ਹਨਾ। ਕਹਿੰਦੇ ਹੁੰਦੇ ਇਸ ਸਾਲ ਆ ਜਿਹੜੇ ਚਿਹਰੇ ਹੈਗੇ ਅਗਲੇ ਸਾਲ ਨਹੀਂ ਹੁੰਦੇ, ਰੱਬ ਸੁੱਖ ਰੱਖੇ, ਹਨਾ। ਕਿਉਂਕਿ ਜ਼ਿੰਦਗੀ ਦੀ ਅਟੱਲ ਸੱਚਾਈ ਇਹੀ ਆ ਕਿ ਜ਼ਿੰਦਗੀ ਦੇ ਵਿੱਚ ਜੋ ਵੀ ਆ ਨਾ, ਜੋ ਸਾਹਮਣੇ ਆ ਉਹੀ ਆ, ਹਨਾ। ਤੇ ਪਰਦੇ ਪਿੱਛੇ ਕਹਿੰਦੇ ਕੁਛ ਨਹੀਂ ਗਾ, ਜੋ ਸਾਹਮਣੇ ਦਿਖਦਾ ਆ ਉਹੀ ਆ। ਬਾਕੀ ਪਰਮਾਤਮਾ ਦਾ ਨਾਂ ਸਦਾ ਲਓ, ਦਿਨ ਵਿਹਾਰ ਸਾਰਿਆਂ ਲਈ ਸੁੱਖਾਂ ਭਰੇ ਆਉਣ, ਹਨਾ, ਤੇ ਖੁਸ਼ੀਆਂ ਖੇੜੇ ਸਾਰਿਆਂ ਲਈ ਲੈ ਕੇ ਆਉਣ। ਤੇ ਮੰਨਾ ਵੀ ਪੂਰਾ ਖੁਸ਼ ਆ, ਤੇ ਜਪਨੂਰ ਹੋਣੀ, ਮੰਮੀ ਹੋਣੀ, ਤਕਰੀਬਨ ਸਾਰੇ ਖੁਸ਼ ਆ, ਰਾਜੀ ਬਾਜੀ। ਤੇ ਮੰਮੀ ਹੁਣ ਜਿੰਨੀਆਂ ਰੱਖੜੀਆਂ ਪਤਾ ਨਹੀਂ ਕਿੰਨੇ ਲੈ ਕੇ ਗਏ, ਡੱਬੇ ਵੀ ਉਸ ਹਿਸਾਬ ਨਾਲ ਲੈ ਕੇ ਗਏ ਮਿੱਠਾ, ਤੇ ਰੱਖੜੀਆਂ ਵੀ ਉਸ ਹਿਸਾਬ ਨਾਲ ਕਹਿੰਦੇ ਸੀ, ਕਹਿੰਦੇ ਕੋਈ ਕੋਈ ਜਿਹਦਾ ਘਟਿਆ ਨਹੀਂ, ਵਾਧੂ ਸਮਾਨ ਸੀਗਾ।
ਤੇ ਮੰਨਾ ਪੂਰਾ ਦੇਖਦਾ ਪਿਆ। ਮੰਨੇ ਨੂੰ ਫਿਰ ਬਿੱਟੂ ਮਾਮੇ ਨੇ ਘੁਮਾਇਆ ਕਿ ਸਾਰੇ ਬੰਨੇ। ਦੱਸਦੇ ਕਹਿੰਦੇ ਕਿ ਇਹ ਤਾਂ ਘੰਟਾ ਇੱਕ ਘੁੰਮਿਆ ਪੂਰਾ। ਤੇ ਵਧੀਆ ਜਿਹੜੀ ਖੁਸ਼ੀ ਵਾਲੀ ਗੱਲ ਸੀਗੀ, ਜਿਹੜੀ ਇੱਕ ਬਹੁਤ ਵਧੀਆ ਖੁਸ਼ੀ ਵਾਲੀ ਗੱਲ ਕਿ ਮਾਮਾ ਸੋਫੀ ਸੀਗਾ, ਨਹੀਂ ਤਾਂ ਮਾਮਾ ਕਿਤੇ ਕਿਤੇ ਲਾ ਲੈਂਦਾ ਆ ਤੇ ਉਹ ਟਾਈਮ ਦਾ ਪਤਾ ਨਹੀਂ ਗਾ, ਦਿਨੇ ਵੀ ਹੋ ਸਕਦਾ ਹੈ, ਰਾਤ ਨੂੰ ਵੀ ਹੋ ਸਕਦਾ, ਪਰ ਮਾਮਾ ਉਸ ਦਿਨ ਪੂਰਾ ਸੋਫੀ ਸੀ। ਤੇ ਫਿਰ ਤਾਂ ਫਿਰ ਸਾਰੇ ਖੁਸ਼ ਹੋ ਗਏ, ਕਹਿੰਦੇ ਯਾਰ ਮਾਮੇ ਨੇ ਪੀਤੀ ਨੀ ਗੀ, ਵਧੀਆ। ਤੇ ਮੰਮੀ ਹੁਣੀ ਵੀ ਖੁਸ਼ੀ ਖੁਸ਼ੀ ਗਏ ਆ ਤੇ ਖੁਸ਼ੀ ਖੁਸ਼ੀ ਆਏ ਆ, ਹਨਾ। ਤੇ ਇਹ ਬੜੀ ਵਧੀਆ ਗੱਲ ਆ। ਤੇ ਕਿਉਂਕਿ ਗੱਲ ਕਰਦੇ ਜੇ ਆਪਾਂ ਘਰੋਂ ਜਾਈਏ, ਹਨਾ, ਅੱਗੇ ਵੀ ਉੱਦਾਂ ਦਾ ਹਿਸਾਬ ਮਿਲੇ ਨਾ, ਉਹ ਬਹੁਤ ਵਧੀਆ ਰਹਿੰਦਾ ਹੈ, ਹਨਾ। ਬੰਦੇ ਦਾ ਜਿੱਦਾਂ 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 ਵਧੀਆ ਖੁਸ਼ੀ ਦੇ ਮੂਡ 'ਚ ਜਾਈਏ ਤਾਂ ਫਿਰ ਬੰਦਾ ਖੁਸ਼ ਖੁਸ਼ ਮੁੜਦਾ, ਹਨਾ। ਤੇ ਬਹੁਤ ਵਧੀਆ ਲੱਗਾ। ਮੈਂ ਵੀ ਜਾਣੀ ਕਿ ਮੈਂ ਮੈਨੂੰ ਵੀ ਨਹੀਂ ਪਤਾ ਸੀਗਾ ਉੱਥੇ ਦਾ ਕੀ ਮਾਹੌਲ ਆ, ਠੀਕ ਹੈ ਨਾ। ਬਲੌਗ ਤਾਂ ਬੇਬਾਣੀ ਨੇ ਸ਼ੂਟ ਕੀਤਾ ਆ, ਮੈਂ ਦੇਖਿਆ। ਤੇ ਲਓ ਬਈ ਹੁਣ ਜਿਹੜਾ ਅਗਲਾ ਪਾਰਟ ਆ ਤਾਂ ਤੁਸੀਂ ਆ ਦੇਖੋ ਆ ਰਿਹਾ, ਇਹ ਆ ਰਿਹਾ ਜਪਨੂਰ ਸਾਡਾ, ਠੀਕ ਹੈ। ਉੱਥੇ ਵਾਲਾ ਬਲੌਗ, ਉੱਥੇ ਵਾਲੀ ਵੀਡੀਓ ਤੋਂ ਨੈਕਸਟ ਵੀਡੀਓ ਜਿਹੜੀ ਸਾਡੇ ਘਰ ਦੀ ਰੱਖੜੀ ਆ। ਤੇ ਮੰਨਾ ਸਿੰਘ ਜੀ ਤਿਆਰ ਹੋ ਗਏ ਤੇ ਜਪਨੂਰ ਜਾ ਰਿਹਾ ਕੋਠੇ ਤੇ। ਕਹਿੰਦਾ ਮੈਂ ਮੰਨੇ ਦੇ ਨਵੇਂ ਕੱਪੜੇ ਪਾਉਣੇ ਆ। ਤੇ ਜਾਣੀ ਕੋਠੇ ਤੇ ਕੱਪੜੇ ਥੋੜ੍ਹੇ, ਕੱਪੜੇ ਫਿਰ ਇੱਕ ਦਿਨ ਪਹਿਲਾਂ ਸ਼- ਲਾ ਲਿਆਂਦੇ ਸੀਗੇ। ਇਹ ਸਵੇਰ ਸਵੇਰ ਨੂੰ ਕੋਠੇ ਤੇ ਜਾ ਕੇ ਦੇਖਣ ਲੱਗੀ ਕਿ ਕੱਪੜੇ ਤਾਂ ਦਿਨ ਉੱਪਰ ਫੋਲੇ ਸੀ, ਕੱਪੜੇ ਤਾਂ ਉੱਪਰ ਹੈ ਹੀ ਨਹੀਂ। ਮੈਂ ਕਿਹਾ ਥੱਲੇ ਆ ਜਾ। ਤੇ ਹੁਣ ਉਹਨੇ ਉੱਪਰ ਦੇਖਣ ਜਾਣੇ ਹੀ ਜਾਣੇ ਆ। ਲਓ ਵੀ ਮੰਮੀ ਨੇ ਕੱਪੜੇ ਚੇਂਜ ਕਰ ਦਿੱਤੇ ਮੰਨੇ ਦੇ ਤੇ ਰੱਖੜੀ ਦੀ ਪੂਰੀ ਤਿਆਰੀ ਆ। ਕਹਿੰਦੀ ਸੀ ਸਵੇਰੇ ਪੰਜ ਵਜੇ ਉੱਠ ਜਿਓ, ਜੱਪੂ ਕਹਿੰਦਾ ਪੰਜ ਵਜੇ ਉੱਠ ਜਿਓ ਤਾਂ ਮੈਂ ਤੁਹਾਡੇ ਲਈ ਪੂਰੀ ਤਿਆਰੀ ਰੱਖਣੀ ਰੱਖੜੀ ਦੀ। ਤੇ ਪਰ ਸੱਤ ਵਜੇ, ਸਾਢੇ ਸੱਤ ਉੱਠੀ ਜਪਨੂਰ ਤੇ ਸਵਾ ਕੁ ਸੱਤ ਅਸੀਂ ਰੱਖੜੀ ਬੰਨ੍ਹ ਕੇ ਵਿਹਲੇ ਵੀ ਹੋ ਗਏ। ਲਓ ਵੀ ਇੱਦਾਂ ਮੰਨੇ ਦੇ ਬੰਨੀ ਆ ਵੀ ਮੰਨੇ ਨੇ ਬਹੁਤ ਮੁਸ਼ਕਲ ਬਣਾਈ ਆ, ਤੁਸੀਂ ਦੇਖ ਦੇਖ ਹੀ ਲਿਓ, ਧੱਕੇਸ਼ਾਹੀ ਹੋਈ ਮੰਨੇ ਨਾਲ ਪੂਰੀ। ਮੰਨਾ ਕਿਹੜਾ ਕਿਸੇ ਦੇ ਆਖੇ ਲੱਗਦਾ, ਇਹਨੇ ਜਿਹੜਾ ਕੋਈ ਚੱਜ ਦਾ ਕੰਮ ਆ ਨਾ ਉਹ ਇਹਨੇ ਪਿੱਛੇ ਨੂੰ ਹੋ ਹੋ ਕੇ ਕਰਨਾ, ਮੂਹਰੇ ਨਹੀਂ ਹੋਣਾ। ਇਹ ਕੰਮ ਹਾਂ ਵਧੀਆ ਆ, ਹੈਂ ਰੱਖੜੀ ਬੰਨ੍ਹਦੇ ਪਏ ਆ। ਇਹਦੇ ਵਾਸਤੇ ਵੈਸੇ ਗੁੱਡੇ ਵਾਲੀ ਲਿਆਂਦੀ ਸੀਗੀ ਤੇ ਇਹਨੇ ਜਨਾਬ ਨੇ ਉਹਦਾ ਉਹ ਲਾਹ ਤਾ, ਧਾਗਾ ਜਿਹਾ ਲਾਹ ਤਾ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ ਮੰਨੇ ਦੇ ਕੰਮ ਇੱਦਾਂ ਦੇ ਹੁੰਦੇ ਸਾਰੇ। ਪੂਰਾ ਧੱਕਾ ਹੋ ਰਿਹਾ ਬਈ ਲਓ ਮੰਨੇ ਨਾਲ। ਧੱਕਾ ਹੋਣਾ ਵੀ ਜ਼ਰੂਰੀ ਹੈ। ਹੂੰ ਰੋਂਦਾ ਪਿਆ ਪੂਰਾ। ਤੇ ਸਾਰਿਆਂ ਦੇ ਬੱਝੀ ਰੱਖੜੀ, ਠੀਕ ਆ। ਤੁਸੀਂ ਦੇਖਿਓ ਵੀਡੀਓ 'ਚ ਸਾਰਿਆਂ ਦੇ, ਮੰਮੀ ਤੇ ਵੀ, ਬਾਣੀ ਤੇ ਵੀ, ਮੇਰੇ ਵੀ। ਤੇ ਲਓ ਵੀ ਰਾਤੀ ਅਸੀਂ ਨਾ ਕਿਤੇ ਗਏ ਸੀਗੇ ਤੇ ਉਹਦਾ ਕਰਕੇ ਹਨੇਰੇ ਆਏ ਤੇ ਫਿਰ ਹਲਵਾਈ ਦੀ ਦੁਕਾਨ ਬੰਦ ਸੀਗੀ ਤੇ ਸਾਨੂੰ ਵੇਸਣ ਮਿਲਿਆ। ਗੱਲ ਤਾਂ ਹੁੰਦਾ ਮੂੰਹ ਮਿੱਠਾ ਕਰਨਾ ਹੁੰਦਾ ਆ, ਕਿਉਂਕਿ ਨਾਲੇ ਮਿੱਠਾ ਬੰਦਾ ਅੱਗੋਂ ਪਿੱਛੋਂ ਵੀ ਖਾਂਦਾ ਰਹਿੰਦਾ ਆ, ਹੈ ਨਾ। ਤੇ ਲਓ ਵੀ ਮੰਨੇ ਨਾਲ ਪੂਰੀ ਧੱਕੇਸ਼ਾਹੀ ਹੁੰਦੀ ਪਈ, ਬਣਾ ਲਈ ਆ ਰੱਖੜੀ ਉਹਨੇ। ਲਓ ਵੀ ਹੁਣ ਦੇਖੋ ਕਿਹਦੀ ਵਾਰੀ ਆ ਰਹੀ ਹੈ। ਹੁਣ ਮੈਂ ਕਿਹਾ ਮੈਂ ਕਿਹਾ ਮੇਰੇ ਬੰਦ ਜੱਪ ਨੂੰ ਹੁਣ ਮਿੱਠਾ ਖਵਾਉਂਗੇ। ਲਓ ਵੀ ਮਿੱਠੇ ਦਾ ਤੇ ਸ਼ੌਕੀਨ ਆ। ਹੂੰ। ਵੈਸੇ ਸ਼ੈਤਾਨ ਬਹੁਤ ਹੋ ਗਿਆ ਉਮਰ ਦੇ ਹਿਸਾਬ ਨਾਲ, ਇਹ ਪੂਰਾ ਕਟਾਪਾ ਲਾ ਦਿੰਦਾ ਸਾਰਾ, ਪਰ ਹੈਗਾ ਛੋਟਾ ਹੈ ਉਮਰ ਦੇ ਹਿਸਾਬ ਨਾਲ ਨਹੀਂ, ਉਮਰ ਤੋਂ ਵੱਧ ਕੇ ਕਟਾਪਾ ਲਾਉਂਦਾ ਇਹ। ਚੱਲ ਮਹਾਰਾਜ ਸੱਚੇ ਪਾਤਸ਼ਾਹ ਧੀਆਂ ਪੁੱਤਰ ਸਭ ਨੂੰ ਦੇਣ, ਦਿਨ ਤਿਉਹਾਰ ਸਾਰੇ ਲਈ ਸੁੱਖਾਂ ਭਰੇ ਆਉਣ, ਠੀਕ ਹੈ ਨਾ। ਲਓ ਵੀ ਹੁਣ ਮੈਂ ਜਪਨੂਰ ਨੂੰ ਮੈਂ ਕਿਹਾ ਹੁਣ ਮੇਰੇ ਬੰਨ, ਤੇ ਇਹ ਹੁਣ ਵੱਜਣ ਲੱਗੀ ਮੇਰੇ। ਤੁਸੀਂ ਦੇਖੀ ਜਾਇਓ, ਅਖੀਰ ਤੱਕ ਬਣੇ ਰਹੋ ਵੀਡੀਓ ਦੇ ਨਾਲ। ਤੇ ਸਾਡੇ ਸਾਦੇ ਜਿਹੇ ਬਲੌਗ ਹੁੰਦੇ ਆ, ਸਾਦੀ ਲੋਕੇਸ਼ਨ। ਹਜੇ ਘਰ ਵੀ ਤੁਸੀਂ ਦੇਖਿਆ ਨਾ, ਅੱਧਾ ਕੁ ਬਣਿਆ ਆ, ਅੱਧਾ ਕੁ ਹਜੇ ਰਹਿੰਦਾ ਆ, ਹੈ ਨਾ। ਤੇ ਬਾਕੀ ਮਹਾਰਾਜ ਕਿਰਪਾ ਕਰਨਗੇ ਤੁਸੀਂ, ਹੈ ਨਾ। ਰਸੋਈ ਵੀ ਹਜੇ ਬਣਨ ਵਾਲੀ, ਇੱਥੇ ਰਸੋਈ ਆ, ਇੱਧਰ ਦੋ ਕਮਰੇ ਆ, ਆ ਅਸੀਂ ਲੌਬੀ ਦੇ ਵਿੱਚ ਬੈਠੇ ਆ, ਠੀਕ ਹੈ। ਲਓ ਵੀ ਮੇਰੇ ਬੰਨ ਦਿੱਤੀ ਰੱਖੜੀ ਜਪਨੂਰ ਨੇ ਤੇ ਹੁਣ ਮੇਰੇ ਗੁੱਟ ਤੇ ਵੱਜੀ ਪਈ ਆ ਇਹ, ਪਰ ਲੂਜ਼ ਬਹੁਤ ਹੋ ਗਈ। ਹੁਣ ਦੁਬਾਰਾ ਘਰ ਜਾ ਕੇ ਫਿਰ ਇਹਦੇ ਕੋਲ ਕਰਵਾਵਾਂਗੇ, ਠੀਕ ਹੈ, ਘੁੱਟ ਕੇ ਬਣਾਵਾਂਗੇ। ਲਓ ਬਈ ਮੇਰੇ ਬੱਝ ਗਈ ਰੱਖੜੀ, ਹੁਣ ਬੰਨੂਗਾ ਮੰਮੀ ਦੇ ਬੰਨੂ। ਇੱਦਾਂ ਸੁੱਤੇ ਹੀ ਉੱਠੇ ਸੀਗੇ, ਮੰਨਾ ਵੀ ਸੁੱਤਾ ਉੱਠਿਆ ਸੀ, ਜਪਨੂਰ ਵੀ ਸੁੱਤੀ ਉੱਠੀ ਸੀ। ਤੇ ਇੱਦਾਂ ਹੀ ਹੁੰਦੀ ਆ ਘਰੋਂ ਘਰੀ ਸਾਰਿਆਂ ਦੇ, ਹੈ ਨਾ। ਜ਼ਰੂਰੀ ਨਹੀਂ ਕਿ ਬੱਚੇ ਬੱਚੇ ਹੁੰਦੇ ਆ, ਹੈ ਨਾ। ਲਓ ਵੀ ਮੰਮੀ ਦੇ ਬੰਨ੍ਹ ਦਿੱਤੀ ਆ ਤੇ ਆਹ ਵੀ ਜਪਨੂਰ ਦੀ ਲਾਈਟ ਵਾਲੀ ਰੱਖੜੀ ਆ। ਤੇ ਇਹ ਮੰਨੇ ਮੰਨੇ ਦੀ ਗੁੱਡੇ ਵਾਲੀ ਸੀ, ਉਹਨੇ ਲਈ ਤੋੜ, ਇਹ ਹੁਣ ਜਪਨੂਰ ਦੀ ਆ, ਜਪਨੂਰ ਦੇ ਵੀ ਬੰਨ੍ਹ ਦੇਣੀ ਆ। ਲਓ ਵੀ ਮੰਮੀ ਨੇ ਜਪਨੂਰ ਦੇ ਬੰਨ੍ਹ ਦਿੱਤੀ ਆ, ਠੀਕ ਹੈ ਨਾ। ਜਪਨੂਰ ਦੇ ਬੱਝ ਗਈ ਰੱਖੜੀ। ਮੰਨਾ ਪੂਰਾ ਖੁਸ਼ ਆ, ਹੈਂ, ਮਸਤੀ ਮੈਨ।
ਲਓ ਬਈ, ਜਪਨੂਰ ਦੇ ਵੱਜ ਗਈ ਆ ਤੇ ਹੁਣ ਇਹਨੇ ਤਾਂ ਧਾਗਾ ਬੰਨ੍ਹਣਾ ਮੰਮੀ ਦੇ। ਚਲੋ ਜੀ, ਮੰਮੀ ਇਹਦੀ ਕਹਿੰਦੀ ਮੈਂ ਨਹੀਂ ਬਣਾਉਣਾ, ਮੈਂ ਨਹੀਂ ਬਣਾਉਣਾ, ਠੀਕ ਹੈ ਨਾ? ਕਿਉਂਕਿ ਜਿਹੜੀ ਮੰਨੇ ਵਾਲੀ ਉਹ ਫਿਰ ਉਹਦੇ ਬੰਨ੍ਹ ਦਿੱਤੀ ਸੀਗੀ, ਮੰਨੇ ਤੋੜ ਲਈ ਸੀ ਜਿਹੜੀ ਮੰਮੀ ਵਾਲੀ ਮੰਨੇ ਦੇ ਬੰਨ੍ਹ ਲਈ, ਤੇ ਇਹਦੀ ਮੰਮੀ ਵਾਲੀ ਇਹਦੀ ਵਾਲੀ ਫਿਰ ਤੇ ਧਾਗਾ ਸੀਗਾ ਉਹ ਬੰਨ੍ਹਣ ਲੱਗ ਗਏ। ਤੇ ਚਲੋ ਜੀ, ਆਹ ਆ ਗੁੱਡਾ ਜਿਹਾ ਇਹਨੇ ਤੋੜ ਲਿਆ ਸੀਗਾ। ਲਓ ਵੀ ਹੁਣ ਤੁਹਾਨੂੰ ਦਿਖਾਉਂਦੇ ਆ ਭਾਜੀ ਹੁਣਾਂ ਵਾਲਾ ਬਾਹਰਲਾ ਪਾਰਟ। ਤੇ ਲਓ ਵੀ ਆ ਜਾਓ। ਲਓ ਵੀ ਤਰਨਵੀਰ ਆ, ਬਵਨੀਤ ਆ ਤੇ ਲਓ ਵੀ
Itali doon, itali. Itali ba?
Taranveer ਦੇ ਬੰਨ੍ਹ ਦਿੱਤੀ ਹੈ।
Itali mo, Babnet.
No need tali iti kakabi.
ਹੁਣ Dharamjot ਦੇ ਵੱਜਦੀ ਹੈ।
Irasi, irasi.
ਉਹ ਇਹ ਵੀ ਮੰਨਿਆ ਵਾਂਗੂ ਪੂਰਾ ਉਹਨੇ ਨਹੀਂ ਬਣਾਈ, ਉਹਦੇ ਖਾਣ ਵੱਲ ਧਿਆਨ ਆ। ਲਓ ਵੀ ਬਾਹਰਲੇ ਦੇਸ਼ਾਂ 'ਚੋਂ ਨਾ ਮਠਿਆਈ ਸੇਮ ਇੱਧਰ ਵਰਗੀ ਮਿਲ ਜਾਵੇ, ਉਹ ਸਭ ਤੋਂ ਵਧੀਆ ਗੱਲ ਆ। ਉਹ ਮਿਲੇ ਆ, ਕੀ ਕਹਿੰਦੇ ਹੁੰਦੇ ਇਹਨੂੰ, ਨਾਂ ਯਾਦ ਨਹੀਂ ਇਹਦਾ ਮਠਿਆਈ ਦਾ। ਲਓ ਵੀ ਭਾਜੀ ਉਹਨਾਂ ਨੇ ਪੂਰਾ ਇੰਜੋਏ ਕੀਤਾ, ਬਹੁਤ ਵਧੀਆ ਵਧੀਆ ਲੱਗਾ।
Me we need to make
ਲਓ ਵੀ ਭਾਜੀ ਉਹਨਾਂ ਨੇ ਵਧੀਆ ਮਨਾਇਆ, ਕਿਉਂਕਿ ਜਿਹੜਾ ਆਪਣੇ ਕਲਚਰ ਨੂੰ ਜਿਉਂਦੇ ਰੱਖਣਾ ਤੇ ਹੈ ਨਾ, ਇਹ ਵੀ ਕਹਿੰਦੇ ਹੁੰਦੇ ਸਿਆਣਿਆਂ ਦੀ ਨਿਸ਼ਾਨੀ। ਵਧੀਆ ਭਾਜੀ ਉਹਨਾਂ ਨੇ ਵਧੀਆ ਨਿਆਣਿਆਂ ਨੂੰ ਟਰੀਟ ਕੀਤਾ, ਮਤਲਬ ਕਿ ਵਧੀਆ ਅਗਾਂਹ ਉਮਰ ਦੇ ਹਿਸਾਬ ਨਾਲ ਵੱਡੇ ਹੋਣਗੇ, ਫਿਰ ਪਤਾ ਲੱਗੂਗਾ ਹਾਂ ਕਿ ਪੰਜਾਬੀ ਕਲਚਰ ਨੂੰ ਵੀ ਜਿਉਂਦੇ ਰੱਖਣਗੇ, ਹੈ ਨਾ ਨਿਆਣੇ। ਬਹੁਤ ਵਧੀਆ ਸਾਰਿਆਂ ਨੇ ਇੰਜੋਏ ਕੀਤਾ ਆ, ਇਹਨਾਂ ਨੇ ਵੀ ਬਹੁਤ ਵਧੀਆ। ਲਓ ਵੀ ਮਿੱਠਾ ਛਕਾਣ ਮਿੱਠਾ ਖਾਣ ਦਾ ਸ਼ੌਕੀਨ ਇਹ ਵੀ ਬਹੁਤ ਆ। ਲਓ ਵੀ ਧਰਮਜੋਤ ਨੇ ਵੀ ਪੈਸੇ ਦੇ ਦਿੱਤੇ ਆ ਤੇ ਤਰਨਵੀਰ ਨੇ ਪੈਸੇ ਦੇ ਦਿੱਤੇ ਆ, ਬਵਨੀਤ ਨੇ, ਹੈ ਨਾ।
Wala ka ha.
ਵਧੀਆ ਹੋ ਗਿਆ, ਭਾਜੀ ਉਹਨਾਂ ਨੇ ਇੰਜੋਏ ਕੀਤਾ ਆ, ਮੰਮੀ ਹੁਣੀ ਨਾਨਕਿਆਂ ਦੇ ਵੀ ਜਾਏ ਆ, ਇੱਧਰ ਵੀ ਰੱਖੜੀ ਮਨਾ ਹੋ ਗਈ ਆ। ਧੰਨਵਾਦ ਬਹੁਤ।